ਅਮਰੀਕਾ ਵਿੱਚ ਇੱਕ ਵਾਰ ਫੇਰ ਪੰਜਾਬੀ ਨੌਜਵਾਨ ਦੀ ਸੜਕ ਹਾਦਸੇ ਵਿੱਚ ਮੌਤ ਹੋ ਜਾਣ ਦੀ ਦੁਖਦਾਈ ਸਮਾਚਾਰ ਪ੍ਰਾਪਤ ਹੋਇਆ ਹੈ। ਮ੍ਰਿਤਕ ਦੀ ਪਛਾਣ ਗੁਰਮਿੰਦਰ ਸਿੰਘ ਸੁਪੁੱਤਰ ਜਰਨੈਲ ਸਿੰਘ ਵਜੋਂ ਹੋਈ ਹੈ। ਮ੍ਰਿਤਕ ਜ਼ਿਲ੍ਹਾ ਕਪੂਰਥਲਾ ਦੇ ਹਲਕਾ ਸੁਲਤਾਨਪੁਰ ਲੋਧੀ ਦੇ ਪਿੰਡ ਭਾਗੋ ਰਾਈਆਂ ਦਾ ਰਹਿਣ ਵਾਲਾ ਸੀ। ਗੁਰਵਿੰਦਰ ਸਿੰਘ ਉਰਫ ਗੁਰਵਿੰਦਰ ਚੀਮਾ ਸੁਨਹਿਰੀ ਭਵਿੱਖ ਦੀ ਭਾਲ 'ਚ ਅਤੇ ਰੁਜ਼ਗਾਰ ਲਈ 2018 ਵਿੱਚ ਵਿਦੇਸ਼ ਅਮਰੀਕਾ ਗਿਆ ਸੀ, ਪਰ ਅਚਾਨਕ ਉਸ ਦੀ ਸੜਕ ਹਾਦਸੇ ਵਿੱਚ ਮੌਤ ਹੋ ਗਈ। ਨੌਜਵਾਨ ਦੀ ਮੌਤ ਦੀ ਖਬਰ ਮਿਲਦਿਆਂ ਹੀ ਪਿੰਡ 'ਚ ਮਾਤਮ ਛਾ ਗਿਆ। ਮ੍ਰਿਤਕ ਨੌਜਵਾਨ ਅਜੇ ਕੁਆਰਾ ਸੀ ਅਤੇ ਪਰਿਵਾਰ ਉਮਰ ਅਨੁਸਾਰ ਉਸ ਦੇ ਵਿਆਹ ਕਰਨ ਬਾਰੇ ਸੋਚ ਰਿਹਾ ਸੀ, ਪਰ ਕਿਸਮਤ ਨੂੰ ਅਜੇ ਕੁਝ ਹੋਰ ਹੀ ਮਨਜ਼ੂਰ ਸੀ। ਕਿਸ ਨੂੰ ਪਤਾ ਸੀ ਕਿ ਜਿਸ ਉਮਰੇ ਸ਼ਹਿਨਾਈਆਂ ਵੱਜਣੀਆਂ ਸਨ, ਉਸ ਉਮਰੇ ਇਸ ਨੌਜਵਾਨ ਦੀ ਮੌਤ ਬਾਅਦ ਘਰ ਵਿੱਚ ਸੱਥਰ ਵਿਛ ਜਾਵੇਗਾ। ਜਾਣਕਾਰੀ ਅਨੁਸਾਰ ਨੌਜਵਾਨ ਅਮਰੀਕਾ ਦੇ ਰੀਡਲੇ ਸ਼ਹਿਰ ਸ਼ਾਮ ਸਮੇਂ ਸੈਰ ਕਰ ਰਿਹਾ ਸੀ। ਇਸ ਦੌਰਾਨ ਪਿੱਛੋਂ ਆ ਰਹੀਆਂ ਦੋ ਗੱਡੀਆਂ ਵੱਲੋਂ ਲਾਪਰਵਾਹੀ ਕਰਦਿਆਂ ਉਸ ਨੂੰ ਦਰੜ ਦਿੱਤਾ ਗਿਆ, ਜਿਸ ਕਾਰਨ ਗੁਰਮਿੰਦਰ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ। ਹਾਲਾਂਕਿ ਐਂਬੂਲੈਂਸ ਦੀ ਮਦਦ ਦੇ ਨਾਲ ਉਸ ਨੂੰ ਤੁਰੰਤ ਹਸਪਤਾਲ ਲਿਜਾਇਆ ਗਿਆ, ਪਰੰਤੂ ਇਲਾਜ ਦੌਰਾਨ ਉਸ ਦੀ ਉੱਥੇ ਮੌਤ ਹੋ ਗਈ। ਇਸ ਮੌਕੇ ਤੇ ਇਲਾਕੇ ਦੀਆਂ ਪ੍ਰਮੁੱਖ ਸ਼ਖਸੀਅਤਾਂ ਨੇ ਦੁੱਖ ਪ੍ਰਗਟਾਵਾ ਕਰਦਿਆਂ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ ਹੈ।
ਜਰਨੈਲ ਸਿੰਘ ਨਾਂ ਹੈ ਮੇਰਾ। ਬੇਟੇ ਮੇਰੇ ਦੀ ਡੈਥ ਹੋਈ ਉੱਥੇ ਅਮਰੀਕਾ 'ਚ। ਐਕਸੀਡੈਂਟ ਹੋਇਆ। ਐਕਸੀਡੈਂਟ ਤੋਂ ਬਾਅਦ ਉਹਨਾਂ 2 ਘੰਟੇ ਬਾਅਦ ਉੱਥੇ ਹਸਪੀਟਲ ਡੈਥ ਹੋ ਗਈ।
ਹਾਦਸਾ ਵਾਪਰਿਆ ਕਿੱਦਾਂ?
ਇਹ ਸੈਰ ਵਾਸਤੇ ਗਿਆ, ਰੋਜ਼ ਜਾਂਦਾ ਸੀ, ਤੇ ਉਹ ਫਿਰ ਅੱਗੋਂ ਗੱਡੀ ਨੇ ਪਿੱਛੋਂ ਹਿੱਟ ਕਰ ਦਿੱਤਾ ਤੇ ਉੱਥੋਂ ਮੁੜ ਕੇ ਹਸਪੀਟਲ ਲੈ ਕੇ ਐਂਬੂਲੈਂਸ ਆਈ, ਪੁਲਿਸ ਆ ਗਈ ਤੇ ਮੁੜ ਕੇ ਹਸਪੀਟਲ ਜਾ ਕੇ 3 ਘੰਟੇ ਬਾਅਦ ਡੈਥ ਹੋ ਗਈ।
ਕਦੋਂ ਗਏ ਸੀ ਵਿਦੇਸ਼?
ਇਹ 2018 ਚ ਗਏ ਲਾਸਟ।
ਤੇ ਆਖਰੀ ਵਾਰੀ ਕਦੋਂ ਗੱਲਬਾਤ ਹੋਈ ਉਹਨਾਂ ਨਾਲ?
ਇਹ ਐਕਸੀਡੈਂਟ ਹੋਣ ਤੋਂ 10 ਮਿੰਟ ਪਹਿਲਾਂ।
ਮਤਲਬ ਰੋਜ਼ ਹੀ ਫੋਨ ਕਰਦੇ ਸੀ?
ਦੋ ਟਾਈਮ।
ਉਹ ਸਰਕਾਰ ਤੋਂ ਕੋਈ ਮੰਗ ਕਰਨੀ ਚਾਹੁੰਦੇ ਹੋ? ਬੋਡੀ ਇੱਥੇ ਲਿਆਉਣੀ ਚਾਹੁੰਦੇ ਹੋ?
ਅਜੇ ਸਾਡੇ ਉਹ ਰਿਲੇਟਿਵ ਗਏ ਨੇ ਉੱਥੇ, ਗੱਲਬਾਤ ਜਾ ਕਰਨਗੇ, ਕਿੰਨਾ ਹਿਸਾਬ ਨਾਲ ਕਦੋਂ ਟਾਈਮ, ਉਸ ਹਿਸਾਬ ਨਾਲ ਫਿਰ ਦੱਸਾਂਗੇ।
ਦੇਖੋ, ਇਹ ਸਾਡਾ ਭਾਂਜਾ ਸੀਗਾ ਮੁੰਡਾ, ਜਿਹਦੀ ਅਮਰੀਕਾ ਡੈਥ ਹੋਈ ਹੈ। ਸੋ ਸ਼ਾਇਦ ਕਿ ਸਾਡੇ ਤੇ ਮਤਲਬ ਪੱਲੇ ਕੁਛ ਨਹੀਂ ਪਿਆ। ਬਹੁਤ ਸਾਡਾ ਪਹਿਲਾਂ ਪ੍ਰਾਹੁਣਾ ਪੂਰਾ ਹੋਇਆ ਸੀ ਦਲਜੀਤ ਸਿੰਘ, ਇਹ ਹੁਣ ਸਾਡਾ ਭਾਂਜਾ ਸੀਗਾ, ਇਹਦੀ ਡੈਥ ਹੋ ਗਈ ਹੈ। ਹੁਣ ਸਾਡੇ ਤੇ ਘਰ ਦੇ ਵਿੱਚ ਬਹੁਤ ਸੋਗ ਆ, ਸਾਰੇ ਇਲਾਕੇ ਨੂੰ ਸੋਗ ਆ ਇਸ ਗੱਲ ਦਾ। ਤੇ 18 ਚ ਗਿਆ ਸੀਗਾ, ਬੜੀ ਦੁੱਖ ਦੀ ਗੱਲ ਹੈ।
ਕਈ ਸੁਪਨੇ ਹੁੰਦੇ ਆ, ਜੇ ਸ਼ਾਦੀਸ਼ੁਦਾ ਸੀ ਜਾਂ ਕੋਈ?
ਨਹੀਂ, ਅਜੇ ਸ਼ਾਦੀਸ਼ੁਦਾ ਨਹੀਂ ਸੀਗਾ। ਤਿਆਰੀਆਂ ਸੀਗੀਆਂ ਵੀ ਅਸੀਂ ਤੇ ਸੋਚਦੇ ਸੀ ਵਿਆਹ ਦੀਆਂ ਚਾਨਣੀਆਂ ਲੱਗਣੀਆਂ ਇੱਥੇ, ਪ੍ਰਮਾਤਮਾ ਨੇ ਸੋਚਿਆ ਕੁਛ ਹੋਰ, ਦੂਜੇ ਬੰਨੇ ਚਾਨਣੀਆਂ ਲੱਗ ਗਈਆਂ।